ਆਉਂਦਾ ਜੀ ਪੂਰਾ। ਉਹ ਰੋਕੋ, ਰੋਕੋ, ਦੇਖਿਓ ਬੰਦਾ ਹੀ ਰਗੜਤਾ ਸੀ ਜੀ। ਉਹ ਕਿਵੇਂ ਸੀ? ਥੱਲੇ ਜਾ ਕੇ ਪਤਾ ਹੀ ਨਹੀਂ ਲੱਗਾ ਇੱਕ ਵਾਰ ਤਾਂ। ਉਹ ਲੈ ਵੀ ਢੂਹਾ ਛਿੱਲਿਆ ਗਿਆ ਹੈ। ਜਿਹੜਾ ਨਜ਼ਾਰਾ ਲੈਣਾ ਹੁਣ ਅਸੀਂ। ਇੱਧਰ ਡੈਡੀ ਆ ਗਿਆ, ਉਹ ਮਾਂ ਨੇ ਵੀ ਭੱਜਿਆ ਆ, ਮਾਨਾ ਦਾ ਮੁੰਡਾ ਵੀ ਆ ਗਿਆ। ਉਹ ਤੇਰੀ ਜੀ, ਐਂਟਰ ਹੋਣ ਲੱਗੇ ਆ ਤੇ ਮਾਨਾ ਦਾ ਮੁੰਡਾ ਮੂਹਰੇ ਫਿਰਦਾ, ਉਹ ਫਿਰਦੇ ਨੇ, ਛੱਡ ਕੇ ਚੱਲੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ ਅੱਜ ਦੇ ਬਲੌਗ ਦੇ ਵਿੱਚ ਸਵਾਗਤ ਆ। ਤੇ ਲੇਟ ਜ਼ਰੂਰ ਹੋ ਗਏ ਅਸੀਂ, 1-1:30 ਵੱਜ ਚੁੱਕੇ ਆ। ਚੱਲੇ ਆ ਤੁਹਾਨੂੰ ਲੈ ਕੇ Funcity ਤੇ ਚੰਡੀਗੜ੍ਹ। ਤੇ ਪਹਿਲੀ ਵਾਰੀ ਚੱਲਿਆ ਮਾਨਾ ਮੈਂ, ਤੂੰ ਵੀ ਪਹਿਲੀ ਵਾਰੀ ਚੱਲਿਆ ਰਣਜੀਤ? ਡੈਡੀ ਤੁਸੀਂ?
ਸਾਰੇ ਪਹਿਲੀ ਵਾਰ।
ਡੈਡੀ ਨੇ ਊਂ ਵਾਟਰ ਪਾਰਕ ਕਿੰਨੀ ਕੁ ਵਾਰ ਗਏ ਹੋ ਡੈਡੀ ਨਹਾਉਣ, ਮਤਲਬ ਜਿਹੜੇ ਆ ਅਲੱਗ-ਅਲੱਗ ਥਾਵਾਂ ਤੇ ਸਥਿਤ ਨੇ?
ਤਿੰਨ ਚਾਰ ਵਾਰ ਗਏ।
ਤਿੰਨ ਚਾਰ ਵਾਰ ਜਾਏ। ਇੱਕ ਵਾਰੀ ਡੈਡੀ ਆਏ ਉੱਥੋਂ ਤਿਲਕਦਾ ਤੇ ਡੈਡੀ ਕਿਤੇ ਮਤਲਬ ਵੀ ਬੜਾ ਨਜ਼ਾਰਾ ਲਿੱਤਾ, ਮਾਨ ਦੀ ਐਨਕਾਂ ਕਿਤੇ, ਹਨਾ, ਨਜ਼ਾਰਾ ਬਹੁਤ ਆਉਂਦਾ। ਵੈਸੇ ਤਾਂ ਚਲੋ 3-4 ਘੰਟੇ ਵੀ ਬਹੁਤ ਹੁੰਦੇ ਨੇ ਘੁੰਮਣ ਘਾਮਣ ਨੂੰ। ਤੇ ਤੁਹਾਨੂੰ ਦਿਖਾਉਣੇ ਆ, ਕੋਸ਼ਿਸ਼ ਕਰਾਂਗੇ ਸਾਰਾ ਬਲੌਗ ਬਣਾਵਾਂਗੇ। ਤੇ ਪਹਿਲਾਂ ਵੀ ਦੋ ਤਿੰਨ ਬਲੌਗ ਪਾਉਣ ਤੋਂ ਪਏ ਨੇ, ਐਡਿਟ ਕਰਕੇ ਅੱਜ ਪਾ ਦਾਂਗੇ। ਬਾਕੀ ਦੇਖਿਓ ਵਾਟਰ ਪਾਰਕ ਦਾ ਤੇ ਮੂਹਰੇ ਤੁਹਾਨੂੰ ਥੋੜੇ ਥੋੜੇ ਸੀਨ ਐਡ ਕਰੇ ਦਿੱਤੇ, ਨਜ਼ਾਰੇ ਦੇਖੋ ਕੈਸੇ ਆਉਂਦੇ। ਤੁਸੀਂ ਵੀ ਜਾ ਸਕਦੇ ਹੋ, ਕਿੰਨੀ ਟਿਕਟ ਆ, ਕਿੰਨੇ ਪੈਸੇ ਲੱਗੇ, ਸਾਰਾ ਕੁਝ ਦਿਖਾਵਾਂਗੇ। ਤੇ ਗਿਫਟ ਮਾਨ ਵੱਲੋਂ ਅੱਜ। ਲੋ ਵੀ ਮਿੱਤਰੋ, KFC ਦੇ ਕੋਲ ਪਹੁੰਚਣੇ ਵਾਲੇ ਆ, KFC ਟੱਪਣੇ ਵਾਲੇ ਆ। ਤੇ ਕੀ ਕਹਿੰਦੇ ਹੁੰਦੇ ਆ, ਰਸਤੇ ਦੇ ਵਿੱਚੋਂ ਆਪਾਂ ਫਰੂਟ ਖਰੀਦਿਆ। ਲਿਆ ਬਈ ਫਰੂਟ ਦਿਖਾਇਓ ਕਿਹੜਾ ਖਰੀਦਿਆ। 2 ਕਿਲੋ ਆਪਾਂ ਆੜੂ ਖਰੀਦੇ, ਆੜੂ ਘਰੇ ਵੀ ਲੱਗੇ ਹੋਏ ਨੇ ਪਰ ਪੱਕੇ ਪੁੱਕੇ ਨਹੀਂ ਹੈਗੇ, ਬਹੁਤ ਮਿੱਠੇ ਆੜੂ ਲਿੱਤੇ ਆ। ਤੇ ਤੁਹਾਨੂੰ ਵੀ ਇਹੀ ਰਿਕੁਐਸਟ। ਪੰਚਕੂਲੇ ਪਹੁੰਚ ਗਏ, 1.4 ਕਿਲੋਮੀਟਰ ਦੂਰ ਰਹਿ ਗਏ ਆ। ਤੇ ਅੱਗੇ ਜਾ ਕੇ ਯੂ ਟਰਨ ਮਾਰ ਕੇ ਤੇ ਅਸੀਂ ਪਹੁੰਚਣੇ ਵਾਲੇ ਆ ਵਾਟਰ ਪਾਰਕ। ਤੇ ਜੰਪ ਹੀ ਬੜੇ ਆ ਰਹੇ ਆ। ਤੇ ਆਹ ਦੇਖੋ ਇੱਧਰ ਹਰਿਆਲੀ ਬਹੁਤ ਆ ਪੰਚਕੂਲੇ ਵੱਲ, ਮੈਨੂੰ ਲੱਗਦਾ ਮੋੜੀ ਪਹੁੰਚ ਚੁੱਕੇ ਆ। ਆਪਣਾ ਪਹਿਲਾਂ ਮੀਲ ਖਾ ਲਈਏ, ਦਾਲ ਰਾਈਸ ਤੇ ਨਾਲ ਸੈਲਡ ਸ਼ੁਰੂ ਕਰਿਆ ਹੋਇਆ। ਤੇ ਅੰਦਰ ਨਹੀਂ ਅੱਜ ਮੈਂ ਕੁਝ ਖਾਣਾ, ਮੈਂ ਨਹੀਂ ਕਹਿੰਦਾ ਵੀ ਅੰਦਰ ਤੁਸੀਂ ਕੁਝ ਨਾ। ਆਪਾਂ ਆਪਣਾ ਲੋਕਰ ਲੈ ਕੇ ਤੇ ਸਮਾਨ ਰੱਖਤਾ ਤੇ ਓਕੇ ਰਿਪੋਰਟ ਆ। ਹੁਣ ਆਜੋ ਤੁਹਾਨੂੰ ਘੁਮਾਉਣੇ ਆ ਤੇ ਦਿਖਾਉਣੇ ਆ Funcity ਦੇ ਨਜ਼ਾਰੇ। ਇੱਥੇ ਆਵਾਜ਼ ਚੱਲਦੀ ਸੀਗੀ ਗਾਣਿਆਂ ਦੀ, ਤਾਂ ਕਰਕੇ ਤੁਹਾਨੂੰ ਪਤਾ ਵੀ ਫਿਰ ਉਹ ਪ੍ਰੋਬਲਮ ਜੀ ਆ ਜਾਂਦੀ YouTube ਤੇ। ਤੇ ਬਹੁਤ ਸੋਹਣਾ ਬਣਿਆ ਹੋਇਆ Funcity, ਜਿੱਥੇ ਵਾਟਰ ਪਾਰਕ ਦੇ ਵੀ ਕੀ ਕਹਿਣੇ ਆ, ਜਿੱਥੇ ਗੇਮ ਵਾਲਿਆਂ ਦੇ ਵੀ ਕੀ ਕਹਿਣੇ ਆ। ਹੁਣ ਪਹਿਲਾਂ ਇੱਥੋਂ ਆਪਾਂ ਸਿੱਧਾ ਜਾਵਾਂਗੇ। ਸਟਾਰਟਿੰਗ ਦੇ ਵਿੱਚ ਜਦੋਂ ਅਸੀਂ ਇੱਧਰ ਜਾਣ ਲੱਗੇ, ਕੀ ਕਹਿੰਦੇ ਹੁੰਦੇ ਨੇ, ਨਹਾਉਣ ਵੱਲ, ਉਹ ਜਦੀ ਕਹਿੰਦੇ ਵੀ ਭਾਈ ਪਹਿਲਾਂ ਇੱਧਰ ਆਓ, ਜਿੱਥੇ ਮਤਲਬ ਛੱਲਾਂ ਜਿਹੀਆਂ ਉੱਠਦੀਆਂ ਹੁੰਦੀਆਂ ਨੇ ਪਾਣੀ ਦੀਆਂ। ਤੇ ਮਾਨ ਸੁਣ ਕੇ ਖੁਸ਼ ਹੀ ਬਹੁਤ ਹੋ ਗਿਆ, ਕਹਿੰਦਾ ਹੁਣ ਲਵਾਂਗੇ ਨਜ਼ਾਰੇ ਪੂਰੇ। ਤੇ ਉਹ ਤੋਂ ਬਾਅਦ ਅਸੀਂ ਚਲੇ ਗਏ ਪਾਣੀ ਦੇ ਵਿੱਚ, ਜਿੱਥੇ ਫਾਦਰ ਸਾਹਿਬ ਨੇ ਪੂਰੇ ਨਜ਼ਾਰੇ ਲਿੱਤੇ ਜ਼ਿੰਦਗੀ ਦੇ। ਬਾਕੀ ਅੱਗੇ ਦੇਖਿਓ ਸਾਰਾ ਬਲੌਗ। ਤੇ ਆਵਾਜ਼ ਸਿਰਫ ਇੱਥੇ ਕੁ ਬੰਦ ਕਰੀ ਹੋਈ ਆ, ਅੱਗੇ ਨਹੀਂ ਆਪਾਂ ਬੰਦ ਕਰੀ। ਓਏ ਇੱਧਰ ਨੂੰ ਆ ਜਾਓ। ਲੈ ਵੀ ਮਿੱਤਰੋ, ਪੀਲੇ ਵਾਲਾ ਲੈਣ ਚੱਲੇ ਆ, ਡੈਡੀ ਨਾਲ ਨੇ, ਤੇ ਘੁੰਮ ਕੇ ਜਾਵਾਂਗੇ ਥੱਲੇ ਨੂੰ। ਯੈਲੋ ਵਾਲੇ 'ਚ ਡੈਡੀ ਕਹਿੰਦਾ ਡਰ ਨਹੀਂ ਲੱਗਦਾ, ਹਨਾ ਡੈਡੀ? ਆ ਜਾਓ, ਆ ਜਾਓ।
ਮਜ਼ਾ ਬਹੁਤ ਆ ਰਿਹਾ, ਪੂਰੀ ਗੱਲਬਾਤ ਓਕੇ ਆ। ਪਹਿਲਾਂ ਮਿਊਜ਼ਿਕ ਚੱਲਦਾ ਸੀਗਾ ਉਧਰ ਤੇ ਦੱਬਦੇ ਨਹੀਂ ਹੈਗੇ। ਟੀਮ ਬਾਈ ਉਹਨਾਂ ਦੀ ਪੂਰੀ ਕੈੜੀ ਬੈਠੀ ਆ। ਆ ਬਾਈ ਵੀ ਘੈਂਟ ਆ ਬੰਦਾ ਪੂਰਾ। ਲੋ ਵੀ ਦਰਸ਼ਨ ਸਿੰਘ ਬੈਨੀਪਾਲ ਸਾਡੇ ਪਹੁੰਚ ਚੁੱਕੇ ਨੇ। ਪ੍ਰਿਆ ਪਾਪਾ।
ਬੜੇ ਔਖੇ ਹੀ ਦਰਸ਼ਨ ਹੁੰਦੇ।
ਜਿਹੜਾ ਉਹ ਸਿੱਧੇ ਵਾਲਾ ਗਿਆ ਜੀ, ਉਹ ਕਿਵੇਂ ਸੀ? ਥੱਲੇ ਆ ਕੇ ਪਤਾ ਹੀ ਨਹੀਂ ਲੱਗਾ ਇੱਕ ਵਾਰ ਤਾਂ। ਉਹ ਲੈ ਵੀ ਢੂਹਾ ਛਿੱਲਿਆ ਗਿਆ ਹੈ ਡੈਡੀ, ਐਂ ਲੱਗਿਆ ਜੀ। ਆਹ ਸੌਖਾ ਜੀ, ਇਹ ਇਕੱਲਾ ਜਾ ਸਕਦਾ ਬੰਦਾ? ਤੂੰ ਡੈਡੀ ਨੂੰ ਲੈ ਜਾ ਫਿਰ ਇਹ ਚ, ਡੈਡੀ ਨੂੰ ਲੈ ਜਾ ਨਾਲ। ਲੈ ਵੀ ਮਿੱਤਰੋ, ਉਹ ਉੱਥੇ ਹੋਣਗੇ। ਸਲਾਈਡ ਨਹੀਂ ਕਹਿ ਸਕਦੇ, ਕਿਸ਼ਤੀ ਲਾ ਲਓ, ਟਿਊਬ ਤੇ ਬੈਠ ਕੇ ਜਿਹੜਾ ਨਜ਼ਾਰਾ ਲੈਣਾ ਹੁਣ ਅਸੀਂ। ਇੱਧਰ ਡੈਡੀ ਆ ਗਿਆ, ਉਹ ਮਾਂ ਨੇ ਵੀ ਭੱਜਿਆ ਆ, ਮਾਨਾ ਦਾ ਮੁੰਡਾ ਵੀ ਆ ਗਿਆ, ਆ ਗਿਆ, ਆ ਗਿਆ। ਚਲੋ ਬਈ ਮਿੱਤਰੋ, ਗਾਂਹ ਹੁਣ ਪੂਰਾ ਪੈਣਾ, ਧੱਕ ਆਪਾਂ ਪੂਰੀ ਪਾ ਦੇਣੀ ਹੈ, ਟੈਨਸ਼ਨ ਨਾ ਲਓ ਕਿਸੇ ਗੱਲਬਾਤ ਦੀ। ਲੈ ਵੀ ਮਾਨਾ, ਨਜ਼ਾਰਾ ਆਇਆ ਪੂਰਾ ਹੈ। ਦੁਬਾਰਾ ਫੇਰ ਵਿਚਾਲੋਂ ਉੱਠ ਕੇ ਆਇਆ ਆਪਣੇ ਕਰਕੇ ਬਾਈ, ਤੇ ਹੁਣ ਪੂਰਾ ਗਾਹ ਪੈਣਾ ਦੇਖੋ।
ਕੁਰਬਾਨੀ ਦਿੱਤੀ ਵਿਚਾਲੋਂ।
ਲੈ ਵੀ ਮਿੱਤਰੋ, ਬੈਕ ਟੂ ਬੈਕ ਤੁਹਾਨੂੰ 5-10 ਮਿੰਟ ਇਹਦੀ ਵੇਟ ਜ਼ਰੂਰ ਕਰਨੀ ਪੈਂਦੀ ਹੈ ਖੜ ਕੇ। ਵੇਟ ਕਰੋਗੇ ਤਾਂ ਹੀ ਟਿਊਬ ਆਉਣੀ ਆ। ਉਹ ਪਿੱਛੋਂ ਆਉਣ ਲੱਗਿਆ ਬਸ ਕੰਮ, ਸਾਰੇ ਜਾ ਰਹੇ ਨੇ। ਤੇ ਇੱਧਰ ਆ ਬਾਈ ਬੰਦਾ ਕਾਇਮ ਹੈ, ਇਹਨੇ ਵਿਚਾਰੇ ਨੇ ਪਹਿਲਾਂ ਬੱਚੇ ਨਾਲ ਵੀ ਸਾਡਾ ਗੇੜਾ ਲਵਾਈ ਦਿੱਤਾ, ਗੱਲ ਮੰਨ ਲੈਂਦੇ। ਇਹੀ ਹੁੰਦਾ, ਸਟਾਫ ਚੰਗਾ ਹੁੰਦਾ, ਬੰਦਾ ਦੁਬਾਰਾ ਭੱਜਿਆ ਆਉਂਦਾ। ਰੁਕਦਾ ਮੈਂ ਉਰੀ, ਠੀਕ ਆ? ਲੈ ਵੀ ਮਿੱਤਰੋ, ਮਾਨਾ ਦਾ ਮੁੰਡਾ ਆਉਣ ਲੱਗਿਆ। ਕਹਿੰਦੇ ਮਾਨ ਕਾਇਮ ਕਰ ਲਾ, ਮਸਲ ਟਾਈਟ ਜਿਹਾ ਕਰ ਲਾ, ਫਿਰ ਤੱਕ ਦੇ ਪਾਉਣੀ ਆ ਪੂਰੀ। ਕਹਿੰਦੇ ਮੈਦਾਨ ਦੇ ਵਿੱਚ ਬੁੱਕਣ ਲਈ ਨਾਲ ਜੇਈ ਸਾਹਿਬ ਵੀ ਨੇ, ਬਾਈ ਜੀ ਵੀ ਆ ਗਏ।
ਨਾਲ ਥਾਣੇਦਾਰ ਸਾਹਿਬ।
ਬਾਈ ਜੀ ਸਾਡੇ ਬਹੁਤ ਘੈਂਟ ਇਨਸਾਨ ਨੇ। ਬਾਈ, ਕਿਹੜਾ ਏਰੀਆ ਤੁਹਾਡਾ?
ਚੰਡੀਗੜ੍ਹ ਵੀਰੇ।
ਚੰਡੀਗੜ੍ਹ ਬਹੁਤ ਵਧੀਆ ਨੇਚਰ ਆ ਵੀਰੇ।
ਅਸੀਂ ਪੰਜਾਬ ਪੁਲਿਸ ਵਾਲੇ ਵੀਰੇ।
ਆਏ ਹਾਏ ਹਾਏ, ਪੰਜਾਬ ਪੁਲਿਸ।
ਯੁੱਧ ਨਸ਼ਿਆਂ ਵਿਰੁੱਧ।
ਬਹੁਤ ਵਧੀਆ ਨੇਚਰ ਆ ਭਰਾ ਦਾ ਯਾਰ। ਆ ਜਾਓ ਵੀ, ਆ ਜਾਓ। ਉਹ ਪੈ ਜਾਵਾ ਨਾ, ਅਭੀ ਤਾਂ ਸੇਮ ਹੀ ਆ। ਆ ਜਾ, ਆ ਜਾ, ਆ ਜਾ, ਆ ਜਾ। ਡੈਡੀ ਨੂੰ ਆ ਜਾਣ ਦੇ। ਰੁਕ ਜਾ ਮਨ, ਉਰੇ ਇੱਧਰ ਨੂੰ ਰੁਕ, ਮੇਰੇ ਵੱਲ ਨੂੰ ਆ ਜਾ, ਮੇਰੇ ਵੱਲ ਨੂੰ ਆ ਜਾ, ਇੱਧਰ ਨੂੰ ਆ, ਇੱਧਰ ਨੂੰ ਆ ਜਾ ਮੇਰੇ ਵੱਲ, ਡੈਡੀ ਨੂੰ ਆਉਣ ਦੇ। ਸੌਰੀ, ਸੌਰੀ, ਓ ਸੌਰੀ। ਆ ਜਾਓ ਡੈਡੀ ਸਾਹਿਬ। ਫਾਦਰ ਸਾਹਿਬ ਪਹੁੰਚ ਚੁੱਕੇ ਨੇ ਸਾਡੇ ਮੈਦਾਨ 'ਚ। ਆ ਜਾਓ ਡੈਡੀ ਸਾਹਿਬ, ਡੈਡੀ ਆ ਜਾਓ। ਪੂਰਾ ਵਧੀਆ ਕਰ ਰਿਹਾ।
ਧਿਆਨ ਪੂਰਾ ਰੱਖਣਾ ਪੈਂਦਾ।
ਹੋਰ ਪੂਰੀ ਧੱਕ ਪਈ ਵੀ ਆ ਪੂਰੀ।
ਖੜ ਜਾ, ਡੈਡੀ ਨੂੰ ਆ ਜਾਣ ਦੇ।
ਆਇਓ ਆਇਓ।
ਓ ਤੇਰੀ, ਬੰਦਾ ਹੀ ਰਗੜਦਾ ਸੀ।
ਆ ਰੋਕਤੀ ਰੋਕ।
ਓ ਹੋ ਹੋ, ਐਨਕਾਂ ਗਿਰੀਆਂ ਥੱਲੇ ਲੱਭਾਂ।
चश्मे गिर गए यार, चश्मे।
ਉਹ ਚਸ਼ਮੇ ਕਰਕੇ ਮਾਨੋ ਬਾਈ ਦੇ।
ਨੀਚੇ ਥੱਲੇ ਅੱਗੇ ਚੱਲ ਜਾਣਗੇ ਉਹ।
ਦੇਖੀ ਮੜਿਆ, ਜੰਪ ਮਾਰ ਕੇ ਦੇਣਾ। ਧਿਆਨ ਨਾਲ ਦੇਖ ਬਾਈ, ਚਸ਼ਮੇ ਦੇਖੀਏ। ਦੇਖ ਮਾਨ, ਮੜੇ ਛਾਲ ਮਾਰ ਕੇ ਚਸ਼ਮੇ ਲਵਾ ਦੇ, ਲਵਾ ਦੇ। ਛੱਡ ਦੇ ਇਹਨੂੰ, ਛੱਡ ਦੇ ਟਿਊਬ ਨੂੰ। ਆ ਬਾਈ ਆ ਜਾ, ਦੇਖੀ, ਆ ਜਾ, ਆ ਜਾ, ਛੱਡ ਦੇ। ਉਹ ਚਸ਼ਮੇ ਗਿਰ ਗਏ ਲੜਕੇ ਦੇ ਬਾਈ। ਹੈਗੇ ਆ ਨਾ ਵੀ ਹੈਲਪਫੁੱਲ ਮੁੰਡਾ ਪੂਰਾ ਆਪਣਾ। ਤੇ ਚਸ਼ਮੇ ਲੱਭ ਆ ਦੇ, ਆ ਨਹੀਂ ਜਾ ਰਹੇ, ਆ ਦੇਖ। ਅੱਗੇ ਚਲੇ ਗਏ, ਅੱਗੇ ਚਲੇ ਗਏ ਚਸ਼ਮੇ। ਚਲ ਅਮਨ, ਬੈਠ, ਜਲਦੀ ਕਰ। ਡੈਡੀ ਆ ਗਏ, ਆ ਗਏ। ਉਹ ਚਸ਼ਮੇ ਗਿਰ ਗਏ ਮੁੰਡੇ। ਚੱਲ ਚੱਲ ਮਾਨ, ਜਲਦੀ ਕਰ। ਹਾਂਜੀ, ਜਿਹੜੀ ਕਿਵੇਂ ਨਜ਼ਾਰਾ ਆਉਂਦਾ ਜੀ ਪੂਰਾ। ਉਹ ਰੋਕੋ ਰੋਕੋ, ਦੇਖਿਓ ਬੰਦਾ ਹੀ ਰਗੜਦਾ ਸੀ। ਮਾਨ ਤਾਂ ਬੜਾ ਤੇਜ਼ ਆ ਬਾਈ। ਫਿਰ ਇਹ ਫੌਜੀ, ਫੌਜ ਚ ਸੀ ਪਹਿਲਾਂ ਤੋਂ। ਬੜਾ ਤੇਜ਼। ਉਹ ਬਿਲਡਿੰਗ ਹਿੱਲ ਗਈ, ਪੁਲ ਪੁਲ ਹਿੱਲ ਗਿਆ, ਪੁਲ। ਉਹ ਰੋਕੋ ਰੋਕੋ ਰੋਕੋ। ਉਹ ਤੇਰੀ, ਉਹ ਜਹਾਜ਼ ਵੀ ਆ ਗਿਆ ਉੱਪਰ ਜੀ ਮਾਨ। ਉਹ ਜਹਾਜ਼ ਵੀ ਕਹਿੰਦੇ ਕੋਲ ਜੀ ਲੰਘਿਆ ਜਾਂਦਾ ਪੂਰਾ ਉੱਪਰ ਜੀ, ਤੇ ਉੱਪਰ ਜਹਾਜ਼, ਥੱਲੇ ਪਾਣੀ ਤੇ ਕਿਸ਼ਤੀਆਂ ਦੇ ਵਿੱਚ ਨਹੀਂ। ਏ ਏ ਏ ਏ, ਉਹ ਰੋਕੋ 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 ਰੋਕੋ। ਉਹ ਦੇਖਿਓ ਦੇਖੀ ਮਾਨ, ਚੱਕਰੇ ਲਿਆ ਦੇ, ਚੱਕਰੀ ਲਿਆ ਦੇ ਬਾਈ। ਬਾਕੀ ਆ ਕਾਰਾਂ ਕਿੱਥੇ ਨੇ? ਇਹ Funcity ਦੇ ਵਿੱਚ ਨੇ। ਇਹਨਾਂ ਦੀ ਕਿੰਨੀ ਟਿਕਟ ਆ, ਕੀ ਹਿਸਾਬ ਕਿਤਾਬ ਆ, ਇਹ ਤੁਹਾਨੂੰ ਦੱਸ ਦਾਂਗੇ। ਜਿੱਥੇ ਆਪਾਂ ਪੂਰੇ Funcity ਦੀ 1400 ਰੁਪਏ ਦੇ ਵਿੱਚ ਟਿਕਟ ਲਿੱਤੀ ਸੀ, ਜਿਹਦੇ ਵਿੱਚ ਸਾਰੀਆਂ ਗੇਮਾਂ, ਵਾਟਰ ਪਾਰਕ, ਲੱਲੇ ਪੱਬੇ ਸਭ ਕੁਝ ਸੀਗਾ। ਪਰ ਉੱਥੇ ਆ ਗੱਡੀ ਦੇ ਕਿੰਨੇ ਪੈਸੇ ਲੱਗਦੇ ਨੇ, ਇਹਦਾ ਵਲੌਗ ਆਪਾਂ ਅਲੱਗ ਬਣਵਾਇਆ। ਇਹ ਮੈਂ ਵੈਸੇ ਹੀ ਵਿੱਚ ਐਡ ਕਰਤਾ ਸੀਗਾ। ਮੈਨੂੰ ਲੱਗਦਾ ਜਿੰਨੀ ਵੀ ਸਾਰੀ ਇਹ ਵਲੌਗ ਆ ਨਾ, ਘੱਟੋ ਘੱਟ ਨਹੀਂ ਆਪਾਂ ਨੂੰ 2 ਤੋਂ 3 ਵਲੌਗਾਂ ਦੇ ਵਿੱਚ ਪਾਉਣਾ ਪੈਣਾ, ਤੇ ਟਾਈਮ ਹੈ ਨਹੀਂ ਸੀ। ਮੈਂ ਕਿਹਾ ਚੱਲ ਇੰਨੇ ਆਪਾਂ ਇੱਕ ਵਲੌਗ ਪਾ ਦਿੰਦੇ ਆ। ਤੇ ਅਗਲਾ ਵਲੌਗ ਦੇਖਣ ਲਈ, ਵਧੀਆ ਵਧੀਆ ਲੋਕੇਸ਼ਨਾਂ ਚੈੱਕ ਕਰਨ ਲਈ ਵੀਡੀਓ ਜ਼ਰੂਰ ਦੇਖਿਓ ਤੇ ਸ਼ੇਅਰ ਭਰਾ ਬਣ ਕੇ ਜ਼ਰੂਰ ਦੱਬ ਕੇ ਕਰਿਓ। ਤੇਰੀ ਹੈੜਾ ਯਾਰ ਮਨ ਮੰਨ ਲਓ ਉਸ ਹਿਸਾਬ ਨਾਲ ਆਈ, ਠੀਕ ਹੈ? ਥੋੜੇ ਮੈਨੂੰ ਅੱਗੇ ਕੱਢ ਕੇ ਜਿਹੜੀ ਵੀਡੀਓ ਬਣ ਜੇ। ਬਹਿ ਜਾ ਪਹਿਲਾਂ। ਇਹ ਚਲੋ ਡਨ।